ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Nirmal vlogs channel ਤੇ ਤੁਹਾਡਾ ਸਵਾਗਤ ਹੈ। ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਹੋਵੋਗੇ। ਅੱਜ ਮੈਂ ਤੁਹਾਡੇ ਨਾਲ ਬਹੁਤ ਹੀ ਵਧੀਆ dal makhani ਬਣਾਉਣ ਦੀ ਰੈਸਪੀ ਸ਼ੇਅਰ ਕਰ ਰਹੀ ਹਾਂ। ਉਮੀਦ ਕਰਦੀ ਹਾਂ ਤੁਹਾਨੂੰ ਮੇਰੀ ਰੈਸਪੀ ਜ਼ਰੂਰ ਪਸੰਦ ਆਵੇਗੀ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਮੇਰੀ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਨਾ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਬਿਲਕੁਲ ਨਾ ਭੁੱਲਣਾ ਤੇ ਨਾਲ ਲੱਗਦੇ ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰਨਾ ਤਾਂ ਜੋ ਮੇਰੀ ਆਉਣ ਵਾਲੀ ਹਰ ਵੀਡੀਓ ਦੇ ਨੋਟੀਫਿਕੇਸ਼ਨ ਤੁਹਾਨੂੰ ਮਿਲ ਸਕਣ। ਤੇ ਆਓ ਹੁਣ ਦਾਲ ਬਣਾਉਣੀ ਸ਼ੁਰੂ ਕਰਦੇ ਹਾਂ। ਇਹਦੇ ਲਈ ਮੈਂ ਇੱਕ ਕੌਲੀ ਮਾਂਹ ਦੀ ਦਾਲ ਲਈ ਏ, ਇਹ ਸਾਬਤ ਮਾਵਾਂ ਦੀ ਦਾਲ ਆ। ਤੇ ਨਾਲ ਹੀ ਆਪਾਂ ਥੋੜੇ ਜਿਹੇ ਰਾਜਮਾ ਲਵਾਂਗੇ। ਅੱਧੀ ਕੌਲੀ ਤੋਂ ਥੋੜੇ ਜਿਹੇ ਘੱਟ ਰਾਜਮਾ ਲਏ ਆ। ਦਾਲ ਨੂੰ ਮੈਂ ਚੰਗੀ ਤਰ੍ਹਾਂ ਮਲ-ਮਲ ਕੇ ਧੋ ਕੇ ਤੇ ਤਿੰਨ ਚਾਰ ਘੰਟੇ ਲਈ ਇਹਨੂੰ ਭਿਗੋ ਕੇ ਰੱਖ ਦਿੱਤਾ ਸੀ। ਹੁਣ ਅਸੀਂ ਇੱਕ ਵਾਰ ਫੇਰ ਦੁਬਾਰਾ ਇਸ ਦਾਲ ਨੂੰ ਚੰਗੀ ਤਰ੍ਹਾਂ ਮਲ ਕੇ ਸਾਫ਼ ਕਰ ਲਾਂਗੇ। ਦਾਲ ਨੂੰ ਮਲ-ਮਲ ਕੇ ਧੋਣਾ ਬਹੁਤ ਜ਼ਰੂਰੀ ਹੁੰਦਾ ਹੈ ਕਿਉਂਕਿ ਇਹਦੇ ਉੱਪਰ ਬਹੁਤ ਡਸਟ ਲੱਗੀ ਹੁੰਦੀ ਹੈ। ਦਾਲ ਨੂੰ ਧੋ ਕੇ ਕੁੱਕਰ 'ਚ ਪਾ ਦਾਂਗੇ। ਪਾਣੀ ਪਾ ਦਾਂਗੇ ਹੁਣ ਵਿੱਚ। ਇਸ ਦਾਲ ਨੂੰ ਪੱਕਣ ਵਿੱਚ ਕਾਫੀ ਟਾਈਮ ਲੱਗਦਾ ਹੈ, ਇਸ ਲਈ ਦਾਲ ਵਿੱਚ ਪਾਣੀ ਨਹੀਂ ਘੱਟ ਪਾਉਣਾ। ਦਾਲ ਦੇ ਡੇਢ ਇੰਚ ਉੱਪਰ ਤੱਕ ਪਾਣੀ ਰਹਿਣਾ ਚਾਹੀਦਾ ਹੈ। ਹੁਣ ਅਸੀਂ ਇਹਦੇ ਵਿੱਚ ਇੱਕ ਚਮਚ ਨਮਕ ਪਾ ਦਾਂਗੇ, ਇੱਕ ਚਮਚ ਬਰੀਕ ਕੱਟ ਕੇ ਲਸਣ ਪਾ ਦਾਂਗੇ, ਅੱਧਾ ਚਮਚ ਇਹਦੇ ਵਿੱਚ ਕਸ਼ਮੀਰੀ ਲਾਲ ਮਿਰਚ ਪਾਵਾਂਗੇ, ਥੋੜਾ ਜਿਹਾ ਇਹਦੇ ਵਿੱਚ ਸਰੋਂ ਦਾ ਤੇਲ ਪਾ ਦਾਂਗੇ। ਕੁੱਕਰ ਦਾ ਢੱਕਣ ਬੰਦ ਕਰ ਦਾਂਗੇ। ਜਦ ਇਹਦੀਆਂ ਹਾਈ ਫਲੇਮ ਤੇ ਦੋ ਵਿਸਲਾਂ ਆ ਜਾਣਗੀਆਂ, ਉਹਦੇ ਬਾਅਦ ਗੈਸ ਦੀ ਫਲੇਮ ਬਿਲਕੁਲ ਸਲੋ ਕਰ ਦਾਂਗੇ। ਕੁੱਕਰ ਦਾ ਢੱਕਣ ਬੰਦ ਕਰਕੇ ਅਸੀਂ ਦਾਲ ਨੂੰ ਅੱਧੇ ਘੰਟੇ ਲਈ ਹੋਰ ਪਕਾ ਲਾਂਗੇ ਬਿਲਕੁਲ ਸਲੋ ਫਲੇਮ ਤੇ। ਕੁੱਕਰ ਹੁਣ ਠੰਡਾ ਹੋ ਗਿਆ ਏ। ਢੱਕਣ ਖੋਲ ਕੇ ਦਾਲ ਨੂੰ ਚੈੱਕ ਕਰਦੇ ਹਾਂ। ਦਾਲ ਸਾਡੀ ਪੱਕ ਚੁੱਕੀ ਹੈ ਤੇ ਬਹੁਤ ਵਧੀਆ ਰਾਜਮਾ ਵੀ ਗਲ ਚੁੱਕੇ ਹੈ।
ਦਾਲ ਨੂੰ ਤੜਕਾ ਲਗਾਉਣ ਲਈ ਮੈਂ ਦੋ ਮੀਡੀਅਮ ਸਾਈਜ਼ ਦੇ ਪਿਆਜ਼ਾਂ ਨੂੰ ਬਰੀਕ ਬਰੀਕ ਕੱਟ ਲਿਆ ਏ। ਉਹਦੇ ਇਲਾਵਾ ਮੈਂ ਥੋੜਾ ਜਿਹਾ ਲਸਣ ਲਿਆ ਏ ਤੇ ਥੋੜਾ ਜਿਹਾ ਅਸੀਂ ਇਹਦੇ ਵਿੱਚ ਅਦਰਕ ਪਾਵਾਂਗੇ। ਲਸਣ ਤੇ ਅਦਰਕ ਨੂੰ ਅਸੀਂ ਇਕੱਠਾ ਹੀ ਚੌਪ ਕਰ ਲਾਂਗੇ। ਤੇ ਥੋੜੀਆਂ ਜਿਹੀਆਂ ਮੈਂ ਛੇ ਤੋਂ ਸੱਤ ਹਰੀਆਂ ਮਿਰਚਾਂ ਲਈਆਂ ਏ, ਹਰੀਆਂ ਮਿਰਚਾਂ ਨੂੰ ਵੀ ਅਸੀਂ ਬਰੀਕ ਪੀਸ ਲਾਂਗੇ। ਉਹਦੇ ਇਲਾਵਾ ਮੈਂ ਦੋ ਟਮਾਟਰ ਲਏ ਆ ਤੇ ਟਮਾਟਰਾਂ ਨੂੰ ਵੀ ਅਸੀਂ ਬਿਲਕੁਲ ਬਰੀਕ ਚੌਪ ਕਰ ਲਾਂਗੇ। ਤੁਸੀਂ ਚਾਹੋ ਤਾਂ ਤੁਸੀਂ ਇਹਨਾਂ ਨੂੰ ਕੱਦੂਕਸ ਵੀ ਕਰ ਸਕਦੇ ਜੇ। ਤੜਕਾ ਲਗਾਉਣ ਲਈ ਕੜਾਈ ਗੈਸ ਉੱਪਰ ਗਰਮ ਰੱਖਾਂਗੇ। ਇਹਦੇ ਵਿੱਚ ਦੋ ਚਮਚ ਦੇਸੀ ਘਿਓ ਪਾ ਦਾਂਗੇ। ਘਿਓ ਹੁਣ ਗਰਮ ਹੋ ਗਿਆ ਏ। ਇਹਦੇ ਵਿੱਚ ਚਮਚ ਦਾ ਚੌਥਾ ਹਿੱਸਾ ਹਿੰਗ ਪਾ ਦਾਂਗੇ। ਇੱਕ ਛੋਟਾ ਚਮਚ ਇਹਦੇ ਵਿੱਚ ਜੀਰਾ ਪਾ ਦਾਂਗੇ। ਜੀਰਾ ਹੁਣ ਭੁੱਜ ਗਿਆ, ਇਹਦਾ ਰੰਗ ਬਦਲ ਗਿਆ ਏ। ਇਹਦੇ ਵਿੱਚ ਬਰੀਕ ਪੀਸਿਆ ਹੋਇਆ ਅਦਰਕ ਲਸਣ ਪਾ ਦਾਂਗੇ। ਅਦਰਕ ਲਸਣ ਨੂੰ ਹੁਣ ਹਲਕਾ ਬਰਾਊਨ ਹੋਣ ਤੱਕ ਪਕਾ ਲਾਂਗੇ। ਅਦਰਕ ਲਸਣ ਫਰਾਈ ਹੋ ਗਿਆ ਏ। ਹੁਣ ਅਸੀਂ ਇਹਦੇ ਵਿੱਚ ਬਰੀਕ ਕੱਟਿਆ ਹੋਇਆ ਪਿਆਜ਼ ਪਾ ਦਾਂਗੇ। ਪਿਆਜ਼ ਨੂੰ ਵੀ ਹੁਣ ਹਲਕਾ ਗੋਲਡਨ ਬਰਾਊਨ ਹੋਣ ਤੱਕ ਪਕਾ ਲਾਂਗੇ। ਪਿਆਜ਼ ਵੀ ਹੁਣ ਵਧੀਆ ਤਰ੍ਹਾਂ ਫਰਾਈ ਹੋ ਗਏ, ਹਲਕੇ ਬਰਾਊਨ ਜਿਹੇ ਕਲਰ ਦਾ ਪਿਆਜ਼ ਹੋ ਗਿਆ ਏ। ਹੁਣ ਅਸੀਂ ਇਹਦੇ ਵਿੱਚ ਦੋ ਟਮਾਟਰ ਚੌਪ ਕੀਤੇ ਹੋਏ ਪਾ ਦਾਂਗੇ। ਅੱਧਾ ਚਮਚ ਅਸੀਂ ਇਹਦੇ ਵਿੱਚ ਨਮਕ ਪਾਵਾਂਗੇ, ਕਿਉਂਕਿ ਨਮਕ ਅਸੀਂ ਪਹਿਲੇ ਵੀ ਪਾਇਆ ਸੀ ਦਾਲ ਵਿੱਚ, ਇਸ ਲਈ ਹੁਣ ਅੱਧਾ ਚਮਚ ਪਾਵਾਂਗੇ ਨਮਕ ਦਾ।
ਅੱਧਾ ਚਮਚ ਕਸ਼ਮੀਰੀ ਲਾਲ ਮਿਰਚ ਪਾਵਾਂਗੇ, ਅੱਧਾ ਚਮਚ ਹਲਦੀ ਪਾਊਡਰ ਪਾਵਾਂਗੇ, ਅੱਧੇ ਚਮਚ ਤੋਂ ਥੋੜੀ ਜਿਹੀ ਘੱਟ ਇਹਦੇ ਵਿੱਚ ਕਾਲੀ ਮਿਰਚ ਪਾਵਾਂਗੇ। ਹੁਣ ਟਮਾਟਰਾਂ ਨੂੰ ਵੀ ਚੰਗੀ ਤਰ੍ਹਾਂ ਪਕਾ ਲਾਂਗੇ। ਬਰੀਕ ਕੱਟੀਆਂ ਹੋਈਆਂ ਹਰੀਆਂ ਮਿਰਚਾਂ ਪਾ ਦਾਂਗੇ। ਡੇਢ ਚਮਚ ਦੇ ਕਰੀਬ ਇਹਦੇ ਵਿੱਚ ਕਸੂਰੀ ਮੇਥੀ ਪਾਵਾਂਗੇ। ਇਹਨੂੰ ਥੋੜੀ ਹੱਥਾਂ ਤੇ ਮਲ ਲਾਂਗੇ, ਮਿਕਸ ਕਰ ਲਾਂਗੇ। ਸਾਰੇ ਮਸਾਲੇ ਤੇ ਟਮਾਟਰ ਵਧੀਆ ਤਰ੍ਹਾਂ ਪੱਕ ਚੁੱਕੇ ਆ। ਹੁਣ ਅਸੀਂ ਇਹਦੇ ਵਿੱਚ ਦਾਲ ਪਾ ਦਾਂਗੇ। ਹੁਣ ਅਸੀਂ ਦਾਲ ਨੂੰ ਢੱਕ ਕੇ ਪੰਜ ਤੋਂ ਸੱਤ ਮਿੰਟ ਲਈ ਪਕਾ ਲਾਂਗੇ। ਗੈਸ ਦੀ ਫਲੇਮ ਨੂੰ ਮੀਡੀਅਮ ਰੱਖਾਂਗੇ। ਦਾਲ ਨੂੰ ਬਣਦੇ ਹੋਏ ਹੁਣ ਦਸ ਮਿੰਟ ਹੋ ਗਏ ਆ। ਦਾਲ ਨੂੰ ਚੈੱਕ ਕਰਦੇ ਆ। ਅੱਧਾ ਚਮਚ ਦਾਲ 'ਚ ਹੁਣ ਗਰਮ ਮਸਾਲਾ ਪਾ ਦਾਂਗੇ। ਅੱਧੀ ਕੌਲੀ ਇਹਦੇ ਵਿੱਚ ਤਾਜ਼ੇ ਦੁੱਧ ਦੀ ਮਲਾਈ ਨੂੰ ਥੋੜੀ ਜਿਹੀ ਫੈਂਟ ਕੇ ਪਾ ਦਾਂਗੇ। ਮਿਕਸ ਕਰ ਲਾਂਗੇ। ਮਲਾਈ ਪਾਉਣ ਨਾਲ ਦਾਲ ਦਾ ਟੇਸਟ ਜਿਹੜਾ ਉਹ ਡਬਲ ਹੋ ਜਾਂਦਾ ਹੈ। ਬਹੁਤ ਵਧੀਆ ਦਾਲ ਬਣ ਕੇ ਤਿਆਰ ਹੁੰਦੀ ਹੈ, ਫੇਰ ਹੀ ਇਹਦਾ ਕਰੀਮੀ ਟੈਕਸਚਰ ਆਏਗਾ।
ਤੇ ਇੱਕਦਮ ਇਹ ਦਾਲ ਜਿਹੜੀ ਇਹ ਢਾਬੇ ਵਾਲੀ ਦਾਲ ਵਰਗੀ ਦਾਲ ਬਣ ਕੇ ਤਿਆਰ ਹੋਏਗੀ। ਬਰੀਕ ਕੱਟਿਆ ਹੋਇਆ ਹਰਾ ਧਨੀਆ ਪਾ ਦਾਂਗੇ। ਗੈਸ ਦੀ ਫਲੇਮ ਹੁਣ ਬੰਦ ਕਰ ਦਾਂਗੇ। ਦਾਲ ਨੂੰ ਮੈਂ ਇੱਕ ਬਾਉਲ 'ਚ ਕੱਢ ਲਿਆ ਏ ਤੇ ਇਹਦੇ ਉੱਪਰ ਥੋੜੀ ਜਿਹੀ ਫੇਰ ਫਰੈਸ਼ ਮਲਾਈ ਪਾਵਾਂਗੇ। ਨਾਲ ਹੀ ਅਸੀਂ ਇਹਨੂੰ ਮੱਖਣ ਪਾ ਕੇ ਸਰਵ ਕਰਾਂਗੇ। ਬਹੁਤ ਹੀ ਵਧੀਆ ਸਾਡੀ dal makhani ਬਣ ਕੇ ਤਿਆਰ ਆ। ਉਮੀਦ ਕਰਦੀ ਹਾਂ ਤੁਹਾਨੂੰ ਮੇਰੀ ਰੈਸਪੀ ਜ਼ਰੂਰ ਪਸੰਦ ਆਈ ਹੋਵੇਗੀ। ਜੇ ਤੁਹਾਨੂੰ ਅੱਜ ਦੀ ਰੈਸਪੀ ਪਸੰਦ ਆਈ ਤਾਂ ਪਲੀਜ਼ ਮੇਰੇ ਚੈਨਲ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਨਾ। ਧੰਨਵਾਦ।